ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸੋਹਣੇ ਤਰੀਕੇ ਨਾਲ ਵੀ ਸ਼ੇਪ ਦੇ ਵਿੱਚ ਪ੍ਰੋਪਰ biscuit ਬਾਹਰ ਆ ਰਿਹਾ ਤੇ ਟ੍ਰੇਨ ਦੀ ਸਪੀਡ ਦੇ ਨਾਲ, ਜਿੱਦਾਂ ਸੁਪਰ ਫਾਸਟ ਟ੍ਰੇਨ ਦੀ ਸਪੀਡ ਦੇ ਨਾਲ biscuit ਲੱਗਦੇ ਜਾ ਰਹੇ ਆ। ਉੱਪਰੋਂ ਇੱਕ ਹੱਥ ਨਾਲ ਉਹਨੂੰ ਪ੍ਰੈਸ਼ਰ ਦਿੱਤਾ ਜਾ ਰਿਹਾ ਤਾਂ ਕਿ ਉਹ ਡਾਈ ਦੇ ਵਿੱਚੋਂ ਜਾਂ ਕਹਿ ਲਓ ਸਾਂਚੇ ਦੇ ਵਿੱਚੋਂ ਆਟਾ ਬਾਹਰ ਆਉਂਦਾ ਰਹੇ ਤੇ ਉਹ ਸ਼ੇਪ ਦੇ ਵਿੱਚ ਪ੍ਰੋਪਰ ਆਟਾ ਬਾਹਰ ਆਉਂਦਾ। ਤੇ ਦੇਖ ਸਕਦੇ ਹੋ ਵੀ ਕੀ ਨਾ ਇਟਾਲੀਅਨ ਸਟਾਈਲ ਭੱਠੀ ਕਹਿ ਲਓ, ਜਿੱਦਾਂ ਉਹਨਾਂ ਦੇ ਪੀਜ਼ਾ ਹੁੰਦਾ ਜਿਹਦਾ। ਤਾਂ ਤੁਸੀਂ ਸਪੀਡ ਚੈੱਕ ਕਰੋ ਵੀ ਕਿੱਦਾਂ ਇੰਨੀ ਲੰਬੀ ਰੋਲ ਹੈ ਇਹਨਾਂ ਕੋਲ ਤੇ ਉਹਦੇ ਨਾਲ ਐਂਡ ਤੱਕ ਜਿਹੜਾ biscuit ਲਗਾਇਆ ਜਾਂਦਾ। ਕਿੰਨੇ ਜ਼ਬਰਦਸਤ biscuit ਬਣ ਕੇ ਤਿਆਰ ਹੋਏ ਨੇ। ਹੋਏ ਹੋਏ, ਕਿਆ ਖੁਸ਼ਬੂ ਆ ਰਹੀ ਹੈ। ਮੈਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਵੀ ਸਾਉਣ ਦਾ ਮਹੀਨਾ ਚੜ੍ਹ ਚੁੱਕਾ ਹੈ। ਕੱਲ੍ਹ ਸੰਗਰਾਂਦ ਸੀ ਤੇ ਅੱਜ ਪਹਿਲਾ ਦਿਨ ਆ ਜਿਹੜਾ ਸਾਉਣ ਦਾ ਸ਼ੁਰੂ ਹੋ ਚੁੱਕਾ ਹੈ। ਤੇ ਇਸ ਦੇ ਵਿੱਚ ਨਾ ਪਿੰਡਾਂ ਦੇ ਵਿੱਚ ਪੁਰਾਣਾ ਚੱਲਦਾ ਹੁੰਦਾ ਸੀ ਵੀ sandhara ਦੇਣ ਜਾਂਦੇ ਹੁੰਦੇ ਸੀ ਕੁੜੀਆਂ ਨੂੰ। ਤੇ ਇਸ ਸੰਧਾਰੇ ਦੇ ਵਿੱਚ ਨਾ ਬਹੁਤ ਮਸ਼ਹੂਰ ਇੱਕ ਆਈਟਮ ਹੁੰਦੀ ਸੀ ਜਿਹਨੂੰ ਕਹਿੰਦੇ ਸੀ ਆਟੇ ਵਾਲੇ biscuit, ਜਿਹੜੇ ਕਿ ਅਹ ਪ੍ਰਵਾਸੀ ਆਪਣੇ ਭਰਾ ਹੋ ਗਏ ਜਾਂ ਹੋਰ ਭਰਾ ਜਿਹੜੇ ਹਲਵਾਈ ਹੋ ਗਏ ਜਿੱਦਾਂ bakery ਵਾਲੇ, ਤੇ ਉਹ ਆਟੇ ਵਾਲੇ biscuit ਬਣਾਉਂਦੇ ਹੁੰਦੇ ਸੀਗੇ ਤੇ ਆਪਾਂ ਜਿਹੜਾ sandhara ਦੇ ਕੇ ਆਉਂਦੇ ਹੁੰਦੇ ਸੀਗੇ। ਤੇ ਤੁਹਾਨੂੰ ਮੈਂ ਉਹੀ ਇੱਕ ਚੀਜ਼ ਤੁਹਾਡੀ ਜਿਹੜੀ ਯਾਦ ਕਰਾਉਣ ਜਾ ਰਿਹਾ, ਤੁਹਾਨੂੰ ਮੈਂ ਆਟੇ ਵਾਲੇ biscuit ਬਣਦੇ ਹੋਏ ਦਿਖਾਊਂਗਾ ਵੀ ਕਿਵੇਂ ਬਣਦੇ ਨੇ ਸੰਧਾਰੇ ਵਾਲੇ biscuit ਨੇ ਜਿਹੜੇ। ਤੇ ਆਓ ਆਪਾਂ ਚੱਲਦੇ ਹਾਂ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਨਾਲੇ ਇਹਦਾ ਸਾਰਾ ਪ੍ਰੋਸੈਸ ਦੇਖਾਂਗੇ ਤੇ ਪੁੱਛਾਂਗੇ ਲੋਕਾਂ ਤੋਂ ਜਿਹੜੇ ਇੱਥੇ ਬੈਠੇ ਹੋਏ ਨੇ ਵੀ ਜਿਹੜਾ sandhara ਹੁੰਦਾ ਇਹਦਾ ਮੇਨ ਕਾਰਨ ਕੀ ਸੀਗਾ ਜਿਹੜਾ ਸ਼ੁਰੂ ਹੋਇਆ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਆਜੋ। ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਉਹਨਾਂ ਦੇ ਕੋਲ ਜਿਹੜੇ ਕਿ ਬਹੁਤ ਮਸ਼ਹੂਰ ਨੇ ਗਿੱਲ ਪਿੰਡ ਦੇ ਅੰਦਰ ਵੀ ਆਟੇ ਵਾਲੇ biscuit ਹੋ ਗਏ ਜਾਂ ਸੰਧਾਰੇ ਵਾਲੇ biscuit ਹੋ ਗਏ ਬਣਾਉਂਦੇ ਨੇ। ਤੇ ਆਪਾਂ ਭਾਜੀ ਨਾਲ ਮਿਲਾਂਗੇ, ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਭਈਆ ਸ਼ੁਕਰੀਆ ਤੁਹਾਡਾ, ਤੁਸੀਂ ਸਾਨੂੰ time ਦਿੱਤਾ ਤੇ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਅੱਜ।
जी thank you thank you.
ਤੇ ਸਾਨੂੰ ਇਹ ਦੱਸੋ ਵੀ ਜਿਹੜੇ ਸੰਧਾਰੇ ਵਾਲੇ biscuit ਹੁੰਦੇ ਇਹ ਬਣਦੇ ਕਿੱਦਾਂ ਨੇ?
जैसे दो किलो आटा हो गया, सवा किलो खंड होगी, किलो घी हो गया, किलो दूध हो गया।
ਹਾਂ ਬਿਲਕੁਲ, ਹੂੰ ਹੂੰ ਠੀਕ ਹੈ।
जी
ਤੇ ਇਹ ਸਾਰਾ ਜਿੱਦਾਂ ਇਹ ਰਲਾਇਆ ਆਪ ਹੀ ਜਾਂਦਾ ਨਾ, ਇਹ ਹੱਲੇ ਕੜਾਹੀ ਦੇ ਵਿੱਚ ਕੀ ਕੁਛ ਹੈਗਾ ਇਹ ਦੱਸੋ ਸਾਨੂੰ ਮਾੜਾ।
जी। कढ़ाई से यही पहले खंड डालते हैं सवा किलो, फिर किलो घी डालते हैं, फिर एक किलो दूध डालते हैं।
ਹਾਂ
उसके बाद मसाला पा के आटा दो किलो पा के मिक्स करके मशीन में काटते हैं, फिर भट्टी में डालते हैं।
ਅੱਛਾ, ਤੇ ਹੁਣ ਜਿੱਦਾਂ ਮੈਂ ਦੇਖ ਰਿਹਾ ਇਹ ਘੀ ਹੈ ਤੇ ਇਹ ਨਾਲ ਖੰਡ ਹੈ ਨਾ ਜੀ?
हाँ जी, खंड है जी।
ਹਾਂ, ਤੇ ਇਸ ਅੱਛਾ ਇਹਦੇ ਵਿੱਚ ਹੁਣ ਦੁੱਧ ਆਊਗਾ।
फिर दूध, अब दूध पाएंगे। हाँ जी,
ਤੇ ਇਹ ਕਿੰਨੇ ਮੀਨਸ ਕਿੰਨੇ ਕਿਲੋ ਸਮਾਨ ਦਾ ਜਿਹੜਾ ਬਣਦੇ ਪਏ biscuit ਇਹ? ਕਿੰਨ ਦੋ ਕਿਲੋ ਆਟੇ ਦੇ ਬਣਦੇ।
ये दो किलो आटे के बनते हैं जी।
ਤੇ ਇਹ ਦੋ ਕਿਲੋ ਆਟੇ ਦੇ ਨਾਲ ਕਹਿ ਸਕਦੇ ਆਪਾਂ ਕਿੰਨੇ biscuit ਬਣ ਜਾਂਦੇ ਜੇ ਆਪਾਂ ਕੁਝ ਉਦਾਂ ਐਸਟੀਮੇਟ ਲਾਈਏ ਤੇ ਹਨਾ?
ये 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 साढ़े तीन पौने चार किलो तैयार होंगे जी।
ਦੋ ਕਿਲੋ ਆਟੇ ਤੋਂ। ਤੇ ਜਿੱਦਾਂ ਜੇ ਆਪਾਂ ਦੋ ਕਿਲੋ ਆਟਾ ਲਿਆਏ ਆ ਹਨਾ, ਤੇ ਦੋ ਕਿਲੋ ਆਟੇ ਦੇ ਨਾਲ ਆਪਾਂ ਨੂੰ ਹੋਰ ਕੀ ਕੋਈ ਸਮਾਨ ਚਾਹੀਦਾ?
जी।
दो किलो आटे ਤੁਸੀਂ ਲਾਓ, सवा किलो ਖੰਡ ਲਾਓ, किलो घी ले आओ, किलो दूध ले आओ जी।
ਹੂੰ। ਤੇ ਘੀ ਕਿਹੜਾ ਵਰਤੀ ਜਾਂਦੇ ਵਿੱਚ ਵੈਸੇ?
नहीं, ਥੋੜੀ ਮਰਜ਼ੀ ਹੈ, ਦੇਸੀ ਪਵਾਣਾ ਚਾਹੁੰਦੇ ਦੇਸੀ ਪਵਾ ਲਓ, ਨਹੀਂ ਗਗਨ ਘੀ ਹੈ ਡਾਲਡਾ।
ਹੂੰ ਹੂੰ। ਤੇ ਜਦੋਂ ਦੇਸੀ ਜੇ ਆਪਾਂ ਕੋਈ ਪਵਾਵੇ ਬੰਦਾ ਹਨਾ, ਤੇ ਉਹਦੇ ਨਾਲ ਸਵਾਦ ਵਧੀਆ ਬਣ ਕੇ ਆਉਂਦਾ ਇਹਦੇ 'ਚ।
हाँ जी हाँ जी हाँ जी
ਤੇ ਇਹਦੇ ਵਿੱਚ ਹੋਰ ਫਲੇਵਰ ਵੀ ਬਣ ਜਾਂਦੇ ਆਪਣੇ ਕੋਲ?
जी
ਇਹਦੇ ਵਿੱਚ ਹੋਰ ਫਲੇਵਰ ਵੀ ਬਣ ਜਾਂਦੇ ਆਪਣੇ ਕੋਲ, ਜਿੱਦਾਂ ਕੋਕੋਨਟ ਵਾਲਾ ਹੋ ਗਿਆ, ਜਵੈਣ ਵਾਲਾ ਹੋ ਗਿਆ, ਹਰ ਇੱਕ ਚੀਜ਼ ਆਪਣੇ ਕੋਲ ਬਣ ਜਾਂਦੀ ਆ।
हाँ बन बन हाँ जी बन जाने।
ਤੇ ਹੁਣ ਇਸ ਤੋਂ ਬਾਅਦ ਆਪਣੇ ਕੋਲ ਕੀ ਆਊਗਾ ਜੀ ਇਹਦੇ ਵਿੱਚ, ਇਹ ਦੱਸੋ।
ਇਹਦੇ ਵਿੱਚ दूध डालेंगे, फिर ਇਹਨੂੰ तैयार करेंगे, उसके बाद फिर
ਹੂੰ ਹੂੰ। ਇਹ ਜਿੱਦਾਂ ਆਪਾਂ ਜੇ ਗੱਲ ਕਰੀਏ ਜਿਹੜੇ bakery ਵਾਲੇ biscuit ਹੁੰਦੇ ਨੇ ਹਨਾ, ਉਹਦੇ ਵਿੱਚ ਤਾਂ ਬਹੁਤ ਕੈਮੀਕਲ ਵਗੈਰਾ ਪਾ ਕੇ ਬਣਾਇਆ ਜਾਂਦਾ, ਤੇ ਇਹਦੇ ਵਿੱਚ ਵੀ ਕੁਝ ਕੈਮੀਕਲ ਆਉਂਦੇ ਨੇ?
मशीन में जी ਜੀ ਇਹ ਮਸਾਲਾ ਹੁੰਦਾ ਬਿਸਕੁਟਾਂ ਵਾਸਤੇ ਜੀ।
ਅੱਛਾ ਜੀ। ਤੇ ਭਈਆ ਹੁਣ ਇਹ ਕੀ ਐਡ ਹੋਣ ਜਾ ਰਿਹਾ ਇਹਦੇ ਵਿੱਚ?
ਇਹਦੇ ਵਿੱਚ ਦੁੱਧ ਡਾਲਦੇ हैं ਜੀ।
ਓਏ ਹੋਏ, ਦੁੱਧ। ਅੱਛਾ, ਯਾਨੀ ਕਿ ਦੁੱਧ ਵੀ ਜ਼ਰੂਰੀ ਹੈ ਹਨਾ।
हाँ जी दूध
ਦੁੱਧ ਦੋ ਵਾਰੀ ਟੋਟਿਆਂ ਚ ਆਊਗਾ, ਜਿੱਦਾਂ ਵੀ ਵਾਰੀ ਵਾਰੀ ਹਨਾ ਕਰਕੇ, ਇਕੱਠਾ ਨਹੀਂ ਪਾਉਂਦੇ।
नहीं नहीं,
ਤੇ ਇਹ ਦੱਸੋ ਵੀ ਜਿੱਦਾਂ ਜਿਹੜਾ ਘਿਓ ਪੈਂਦਾ ਤਾਂ ਆਪਾਂ ਨੂੰ ਠੰਡਾ ਚਾਹੀਦਾ ਹੁੰਦਾ ਕਿ ਦੂਜਾ ਘਿਓ ਚਾਹੀਦਾ ਹੁੰਦਾ? ਜੇ ਕਿਸੇ ਨੇ ਬਣਵਾਉਣਾ ਆਉਣੇ ਹੋਣ ਜਿੱਦਾਂ, ਤੇ ਉਹ ਘਿਓ ਕਿਹੜਾ ਠੰਡਾ?
हाँ ठंडा नहीं, नॉर्मल हो।
ਹਾਂ।
पहले घी और चीनी नीचे मिलाना पड़ता है।
ਹੂੰ। ਰਲਾਉਣਾ ਪੈਂਦਾ ਹਨਾ ਚੰਗੀ ਤਰ੍ਹਾਂ।
हाँ जी, तो उसके बाद जब लड़ गया तो दूध डालते हैं जी।
ਅੱਛਾ।
जब दूध डालते हैं, जब तैयार हो जाता है, फिर उसके बाद
ਤੇ ਇਹਦੇ ਵਿੱਚ ਦੁੱਧ ਹਲੇ ਹੋਰ ਆਊਗਾ?
हाँ
ਯਾਨੀ ਕਿ ਹਲੇ ਜੇ ਦੁੱਧ ਦੀ ਕਮੀ ਹੈ ਨਾ ਥੋੜੀ ਜਿਹੀ, ਥੋੜਾ ਜਿਹਾ ਹੋਰ ਦੁੱਧ ਆਊਗਾ ਤੇ ਉਸ ਤੋਂ ਬਾਅਦ ਫਿਰ ਆਟਾ।
हाँ जी हाँ आटा ਪਾਵਾਂਗੇ फिर।
ਤੇ ਜਿਹੜਾ ਤੁਹਾਡਾ ਜਿਹੜਾ ਮੇਨ ਬਿਸਕੁਟਾਂ ਵਾਲਾ ਮਸਾਲਾ, ਉਹ ਕਦੋਂ ਆਉਂਦਾ ਲਾਸਟ ਤੇ?
हाँ ला नहीं, उसके बाद तैयार करके थोड़ा सेड़ी बढ़िया हो जाएगी, उसके बाद मसाला ਪਾएंगे, उसके बाद फिर आटा ਪਾएंगे जी।
ਹਾਂ ਹਾਂ। ਅੱਛਾ ਜੀ। ਹੂੰ ਹੂੰ। ਅੱਛਾ ਜੀ। ਤੇ ਜਿੱਦਾਂ ਇਹ ਜਿੱਦਾਂ ਕਿਸੇ ਨੇ ਬਣਵਾਏ ਨੇ, ਤੇ ਇਹ ਕਿੰਨੇ ਟਾਈਮ ਤੱਕ ਸਹੀ ਰਹਿੰਦੇ ਨੇ ਜਦੋਂ ਬਣ ਗਏ? ਜਿੱਦਾਂ ਅੱਜ ਬਣਵਾਏ ਤੇ ਅਗਲੇ ਕਿੰਨੇ ਟਾਈਮ ਤੱਕ ਸਹੀ ਰਹਿਣਗੇ ਇਹ?
ਇਹ ਇਹ ਜਦੋਂ ਖਾਣਾ ਹੋਵੇ ਨਾ, ਪੀਪੇ 'ਚ ਪਾ ਕੇ ਰੱਖੋ, ਪੀਪੇ 'ਚ, ਡੱਬੇ 'ਚ ਪਾ ਕੇ ਰੱਖੋ।
ਹਾਂ। ਪੀਪੇ 'ਚ।
उसमें ਜਦੋਂ ਖਾਣਾ ਹੋਵੇ, ਜਿੰਨਾ ਖਾਣਾ ਉਨਾ ਕੱਢ ਲਓ, ਫਿਰ ਜਦ ਢੱਕਣ ਲਾ दो तो ये सेफ रहते हैं।
ਹੂੰ। ਅੱਛਾ ਜੀ। ਯਾਨੀ ਕਿ ਇਹਨੂੰ ਹਵਾ ਨਹੀਂ ਲੱਗਣੀ ਚਾਹੀਦੀ।
हाँ ना, हवा हवा लग गई तो सिल्ले पड़ जाने फिर जी।
ਅੱਛਾ। ਤੇ ਤੁਹਾਨੂੰ ਇਹ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ
जी मैंने इधर तो पंद्रह साल हो गए करते।
ਇਸੇ ਜਗ੍ਹਾ ਤੇ?
हम्म।
ਤੇ ਇਹ ਹੁਣ ਇਹ ਕਿ ਜਦੋਂ ਬਰਫ਼ ਆ ਰਹੀ ਹੈ, ਇਹ ਬਰਫ਼ ਕਿਹਦੇ ਵਿੱਚ ਚਾਹੀਦੀ ਹੁੰਦੀ ਆਪਾਂ ਨੂੰ?
बर्फ ये डालडे घी में नहीं पड़ती है, देसी घी में पड़ती है।
ਅੱਛਾ,
ये देसी घी खुश्क होता, आटा भी चपकता नहीं है। और फिर इसको जमा देते, ठंडा कर देते हैं तो बढ़िया जम जाता है biscuit बड़ी।
ਯਾਨੀ ਕਿ ਘਿਓ ਠੰਡਾ ਕਰਦੇ ਆ ਹਨਾ।
हाँ जी
ਹਾਂ, ਇਹ ਜਿੱਦਾਂ ਮੈਂ ਦੇਖ ਸਕਦਾ ਵੀ ਹੋਣ ਲੱਗ ਗਿਆ, ਫਰਕ ਪੈਣ ਲੱਗ ਗਿਆ ਨਾ ਇਹਨੂੰ।
हाँ जी, जमने लगा,
ਹਾਂ, ਇਹ ਕਿੰਨਾ ਕੁ ਟਾਈਮ ਲੱਗੂ ਇਹਨੂੰ ਹਲੇ ਹੋਰ?
बस थोड़ा लगेगा, दो तीन मिनट और।
ਤੁਸੀਂ ਦੇਖ ਸਕਦੇ ਹੋ ਪਿੰਡਾਂ ਦਾ ਮਾਹੌਲ ਹੈ ਜਿਹੜਾ ਕਿ ਅੱਜ ਕੱਲ੍ਹ ਜਿਹੜੇ ਸ਼ਹਿਰੀ ਜਵਾਕ ਨੇ, ਜਿਹੜੇ ਸ਼ਹਿਰੀ ਲੋਕ ਨੇ, ਉਹ ਚੀਜ਼ ਇਸ ਚੀਜ਼ ਤੋਂ ਦੂਰ ਹੁੰਦੇ ਜਾ ਰਹੇ ਨੇ। ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਇਹ ਚੀਜ਼ ਹੁੰਦੀ ਵੀ ਹੈ ਕਿ sandhara ਵੀ ਦਿੰਦੇ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਸਾਰੇ ਰੀਤੀ ਰਿਵਾਜ ਖਤਮ ਹੁੰਦੇ ਜਾ ਰਹੇ ਆ। ਆਪਣੇ ਜਿਹੜੇ ਲੋਕ ਆ ਉਹ ਵੈਸਟਰਨ ਤਰੀਕੇ ਵੱਲ ਤੁਰਦੇ ਜਾ ਰਹੇ ਨੇ। ਅੱਛਾ, ਹੁਣ ਇਹ 'ਚ ਮਸਾਲਾ ਆਊਗਾ ਨਾ biscuit ਵਾਲਾ, ਇਹ ਇਹਦੀ ਖਾਸ ਜਿਹਦੇ ਨਾਲ biscuit ਬਣਦੇ ਆ।
हाँ जी जी जी।
ਇਹ ਗਾੜਾ ਬਹੁਤ ਹੋ ਗਿਆ, ਇਹ ਬਰਫ਼ ਕਰਕੇ ਜਿਹੜਾ ਇੰਨਾ ਘਿਓ ਗਾੜਾ ਹੈਗਾ ਨਾ। ਇਹ ਹੁਣ ਕਿਹੜੇ ਇਹ ਖਸਖਸ ਵਾਲੇ ਬਣਦੇ ਪਏ biscuit?
ये अपनी मर्जी है, खसखस पवा लो, नारियल बुरादा पवा लो,
ਹਾਂ, ਜੇ ਕਿਸੇ ਨੇ ਨਮਕੀਨ ਬਣਵਾਉਣੇ ਹੋਣ ਤੇ ਉਹ ਜੀਰਾ ਪਵਾ ਲਓ ਹਨਾ ਭਾਵੇਂ।
नम नमकीन भी बन जाने। नहीं, जीरा तो बारीक पड़ता है, जवाइन पड़ती है जी।
ਅੱਛਾ,
आटा एक गरम था,
ਆਟਾ ਪੈ ਗਿਆ ਹੈ,
निकालो, मसाला डाल दिया था ना। ठीक ठीक, मिला मिला मिला।
ਯਾਨੀ ਕਿ ਹੁਣ ਅਸਲੀ ਜਿਹੜੇ ਆਟੇ ਵਾਲੇ biscuit ਇਹਦੇ ਤੋਂ ਜਾਣੇ ਜਾਣਗੇ ਹਨਾ। ਜਦ ਤੱਕ ਆਟਾ ਨਹੀਂ ਆਇਆ ਤਦ ਤੱਕ ਉਦੋਂ ਤੱਕ ਇਹਦੇ 'ਚ ਜਾਨ ਨਹੀਂ ਪੈਂਦੀ।
हाँ जी जी।
ਬਸ ਹੁਣ ਇਹ ਇਸ ਤੋਂ ਬਾਅਦ ਇਹਨੂੰ ਮਿਲਾ ਕੇ।
मशीन ते डाल देना, मशीन ते काट के biscuit भी भट्टी ते डाल देने
ਅੱਛਾ, ਹੂੰ, ਅੱਛਾ, ਜਿੱਦਾਂ ਜੇ ਕੋਈ ਤੁਹਾਡੇ ਕੋਲ ਆ ਰਿਹਾ ਹੈ ਨਾ ਬਾਹਰੋਂ ਬਣਵਾਉਣ ਵਾਸਤੇ, ਤੇ ਕਿੰਨਾ ਸਮਾਂ ਆਪਣੇ ਕੋਲ ਲੈ ਕੇ ਆਵੇ ਕਿ ਆਪਣਾ ਸਮਾਨ ਲੈ ਕੇ ਆਵੇ ਤੇ biscuit ਬਣਵਾ ਕੇ ਚੱਲ ਜੇ, ਕਿੰਨੇ ਕੁ ਟਾਈਮ ਲੱਗ ਜਾਊਗਾ ਵੱਧ ਤੋਂ ਵੱਧ?
जी।
ਦੋ ਕੁ ਦੋ ਕੁ ਘੰਟਿਆਂ ਦਾ ਕੰਮ ਹੈਗਾ ਇਹ ਆਰਾਮ ਨਾਲ, ਹੈ ਨਾ?
हाँ जी हाँ
ਯਾਨੀ ਕਿ ਤੁਸੀਂ ਸਾਰਾ ਪਹਿਲਾਂ ਇੱਥੇ ਸਾਰਾ ਆਪ ਤਿਆਰ ਕਰਨਾ ਹੈ, ਫਿਰ ਉਹ ਇਹ ਸਾਂਚਾ ਸਾਨੂੰ ਦਿਖਾਓ ਵੀ ਕਿੱਦਾਂ ਦਾ ਹੈਗਾ ਇਹ ਇੱਕ ਵਾਰੀ ਪਹਿਲਾਂ।
जी। ये सांचा ये डाई ਹੁੰਦੀ है,
ਅੱਛਾ, ਇਹਦੇ ਵਿੱਚ ਉਹ ਪਈਆਂ ਹੁੰਦੀਆਂ ਨਾ, ਅੱਛਾ ਡਾਈ।
डाई ਹੁੰਦੀ है, डाई, ये डाई जी, ये डाई ਹੁੰਦੀ है। जैसे कोई मोटा मांगता biscuit तो सांचा है।
ਹਾਂ ਹਾਂ, ਅਗਲਾ ਹੋਰ ਸਾਂਚਾ ਆ ਜਾਂਦਾ ਨਾ।
हाँ, फिर संधारे वाले करके यही सांचा चलते हैं।
ਅੱਛਾ,
जैसे किसी पतले चाहिए तो पतला सांचा लगाते हैं।
ਇਹਦੇ ਦੇਖ ਦੇਖ ਸਕਦਾ ਮੈਂ ਕਿੱਦਾਂ ਉਹ ਧਾਰੀਆਂ ਉਹ ਪਈਆਂ ਹੋਈਆਂ ਨੇ, ਵੇਵਸ ਬਣੀਆਂ, ਕੱਟ ਪਏ ਹੋਏ ਆ।
हाँ, जैसे जे मोटा biscuit चाहिए तो मोटा सांचा डाल देते हैं।
ਹੂੰ, ਅੱਛਾ, ਹੋਰ ਸਾਂਚੇ ਵੀ ਹੈਗੇ ਆਪਣੇ ਕੋਲ ਇਸ ਟਾਈਮ ਤੇ?
हाँ जी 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 जी
ਤੁਹਾਨੂੰ ਮੈਂ ਹੋਰ ਸਾਂਚੇ ਵੀ ਦਿਖਾਣਾ ਵੀ ਤੁਸੀਂ ਦੇਖੋ ਜਿਸ ਜਿਸ ਟਾਈਪ ਦਾ ਚਾਹੀਦਾ।
जी ये अमेरिकन है।
ਅੱਛਾ, ਇਹ ਬਰੀਕ ਆ ਗਿਆ ਨਾ।
हाँ जी हाँ जी, बारीक, ये छोटे दाना है
ਹਾਂ, ਅੱਛਾ, ਇਹ ਅਲੱਗ ਅਲੱਗ ਤਰ੍ਹਾਂ ਤਰੀਕੇ ਕੇ ਆ ਨਾ।
जी। हम्म,
ਇਹਦੇ ਵਿੱਚ ਆਟਾ ਪਏਗਾ ਤੇ ਇਹ ਇੱਕ ਵਾਰੀ ਚ ਕਿੰਨਾ ਆਟਾ ਪੈ ਜਾਂਦਾ ਇਹਦੇ ਅੰਦਰ?
हाँ जी, आटा डालेंगे। ये इसमें दो किलो का पड़ता है, दो किलो बस।
ਦੋ ਕਿੱਲੋ ਇੱਕ ਵਾਰ ਚ ਆ ਜਾਣ ਲੱਗਿਆ। ਕਿਆ ਬਾਤ ਆ!
हाँ, शायद कर दे हो ना
ਯਾਨੀ ਕਿ ਉਹਨੇ ਆਟਾ ਸਾਰਾ ਰਲਾ ਕੇ ਉਸੇ ਟਾਈਮ ਹੀ ਇਹਦੇ ਵਿੱਚ, ਤੇ ਇਸ ਤੋਂ ਬਾਅਦ ਤੁਸੀਂ ਕਟਿੰਗ ਕਰੋਗੇ ਇਹਦੀ, ਹਨਾ?
जी जी।
ਜਿਹੜੀ ਭੱਠੀ ਹੈ ਤੁਸੀਂ ਆਪ ਨੂੰ ਤਿਆਰ ਕੀ ਕਰਦੇ ਹੁੰਦੇ ਹੋ ਸਾਰੀ?
जी जी, कारीगर लाते हैं।
ਆਓ ਭੱਠੀ ਵੱਲ ਚੱਲਦੇ ਹਾਂ ਆਪਾਂ, ਦਿਖਾਓ ਸਾਨੂੰ ਮਾੜੀ ਜਿਹੀ ਭੱਠੀ ਕਿੱਦਾਂ ਦੀ ਆ। ਤੇ ਇਸ ਭੱਠੀ ਜਿੱਦਾਂ ਕਿ ਇੱਕ ਟਾਈਮ ਤੇ ਯਾਨੀ ਕਿੰਨੇ biscuit ਜਾਂ biscuit ਦੀਆਂ ਟਰੇ ਕਿੰਨੀਆਂ ਲੱਗ ਜਾਂਦੀਆਂ ਇੱਕ ਟਾਈਮ ਦੇ ਵਿੱਚ ਇਹਦੇ 'ਚ?
ਇਹਦੇ ਵਿੱਚ ਟਰੇ अठारह ट्रे आती हैं। छोटी भट्टी है ना, बड़ी भट्टी हो तो बीस बाईस पच्चीस ट्रे आ सकती हैं।
ਹੂੰ ਹੂੰ
ये तो छोटे भट्टी है, ये सावन वास्ते छोटे मोटा काम चलाने के लिए बना लिए हल्का फुल्का।
ਅੱਛਾ, ਹਾਂ ਹਾਂ ਹੂੰ।
हाँ, ਲੱਕੜ ਇੱਕ ਸਾਈਡ ਤੇ ਪੈਂਦੀ, ਗੇਟ ਹਟਾਣਾ, ਗੇਟ ਹਟਾਣਾ।
ਤੇ ਇਹਦੇ 'ਚ ਲੱਕੜ ਕਿੱਥੇ ਪੈਂਦੀ ਉਹ ਦਿਖਾਓ। ਅੱਛਾ, ਆਓ ਤੁਹਾਨੂੰ ਮੈਂ ਦਿਖਾਨਾ ਵੀ ਲੱਕੜ ਵਾਲਾ ਸਿਸਟਮ ਵੀ ਸਾਰਾ।
हम्म।
ਅੱਜ ਆਪਾਂ ਪ੍ਰੋਪਰ ਐਕਸਪਲੋਰ ਕਰਾਂਗੇ ਇਹ ਚੀਜ਼ ਨੂੰ ਵੀ ਦਿਖਾਵਾਂਗੇ।
अरे महाराज, एक साइड पे।
ਤੁਸੀਂ ਦੇਖ ਸਕਦੇ ਹੋ ਵੀ ਇੱਕ ਸਾਈਡ ਤੇ ਲੱਕੜ ਹੈ ਪਈ ਹੋਈ ਸਾਰੀ ਤੇ ਵਧੀਆ ਇੱਟਾਂ ਨਾਲ ਬਣਾਇਆ ਹੋਇਆ ਨਾ ਸਾਰਾ, ਅੰਦਰੋਂ ਦੀ ਪੱਕਾ ਕੀਤਾ ਹੋਇਆ।
जी जी जी।
ਤੇ ਇਹ ਇੱਟਾਂ ਦਾ ਵੀ ਸੇਕ ਬਣਦਾ ਹੋਊਗਾ ਫਿਰ ਤੇ।
ਨਹੀਂ, ਇਹਦੇ ਨੀਚੇ ਥੱਲੇ ਸਮਾਂ ਮਟੀਰੀਅਲ ਪੈਂਦਾ।
ਅੱਛਾ, ਉਹ ਯਾਨੀ ਕਿ ਜਦੋਂ ਭੱਠੀ ਫਿਰ ਗਰਮ ਹੁੰਦੀ ਰਹਿੰਦੀ ਹੈ ਨਾ।
जी जी जी। पहले कुंटल लक्कड़ गरम करते हैं, सुबह जलाते हैं पाँच बजे या आठ बजे तैयार होती है।
ਅੱਛਾ, ਯਾਨੀ ਕਿ ਸਵੇਰੇ ਪਹਿਲਾਂ ਕੁਆਂਟਲ ਲੱਕੜ ਇਹ ਚ ਬਾਲਣੀ ਪੈਂਦੀ ਹੈ ਨਾ।
बना गरम करते हैं, हीट बनाते हैं।
ਹੂੰ ਹੂੰ ਇਹ ਸਾਰੀ ਆਪ ਤਿਆਰ ਕੀਤੀ ਆਪਣੇ ਹੱਥੀਂ?
जी जी।
ਕਿਆ ਬਾਤ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿਆ ਜ਼ਬਰਦਸਤ ਚੀਜ਼ ਹੈ। ਆਓ ਆਪਾਂ ਹੁਣ ਇਹਦੀ ਮੇਕਿੰਗ ਦੇਖਦੇ ਹਾਂ ਨਾ ਵੀ ਇਹ ਕਿੱਦਾਂ ਇਹ ਸਾਂਚੇ ਦੇ ਵਿੱਚ ਲੱਗਦੀ ਹੈ ਤੇ ਸਾਰਾ ਤਿਆਰ ਕੀਤਾ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸੋਹਣੇ ਤਰੀਕੇ ਨਾਲ ਵੀ ਸ਼ੇਪ ਦੇ ਵਿੱਚ ਪ੍ਰੋਪਰ biscuit ਬਾਹਰ ਆ ਰਿਹਾ ਤੇ ਟ੍ਰੇਨ ਦੀ ਸਪੀਡ ਦੇ ਨਾਲ, ਜਿੱਦਾਂ ਸੁਪਰ ਫਾਸਟ ਟ੍ਰੇਨ ਦੀ ਸਪੀਡ ਦੇ ਨਾਲ biscuit ਲੱਗਦੇ ਜਾ ਰਹੇ ਆ ਤੇ ਹੱਥ ਰੁਕਦਾ ਨਹੀਂ ਗਿਆ ਵੀ ਸਿਰਫ ਟਰੇ ਇੱਧਰ ਉੱਧਰ ਰੱਖਣ ਦਾ ਸਿਰਫ ਦੇਰ ਹੈ। ਪਰ ਤੁਸੀਂ ਦੇਖੋ ਮਕੈਨਿਜ਼ਮ ਕਿੰਨਾ ਜ਼ਬਰਦਸਤ ਹੈ ਵੀ ਦੋਵੇਂ ਹੱਥ ਬੰਦੇ ਦੇ ਕੰਮ ਦੇ ਵਿੱਚ ਲੱਗੇ ਹੋਏ ਨੇ। ਉੱਪਰੋਂ ਇੱਕ ਹੱਥ ਨਾਲ ਉਹਨੂੰ ਪ੍ਰੈਸ਼ਰ ਦਿੱਤਾ ਜਾ ਰਿਹਾ ਤਾਂ ਕਿ ਉਹ ਡਾਈ ਦੇ ਵਿੱਚੋਂ ਜਾਂ ਕਹਿ ਲਓ ਸਾਂਚੇ ਦੇ ਵਿੱਚੋਂ ਆਟਾ ਬਾਹਰ ਆਉਂਦਾ ਰਹੇ ਤੇ ਉਹ ਸ਼ੇਪ ਦੇ ਵਿੱਚ ਪ੍ਰੋਪਰ ਆਟਾ ਬਾਹਰ ਆਉਂਦਾ। ਤੇ ਭਈਆ ਜਿੱਦਾਂ ਹੁਣ ਇਹ ਦੋ ਕਿਲੋ ਆਟੇ ਦੇ ਵਿੱਚ ਕਿੰਨੀਆਂ ਟਰੇਆਂ ਲੱਗਣਗੀਆਂ?
वो भट्टी से
ਨਹੀਂ, ਭੱਟੀ ਤਾਂ ਅਠਾਰਾਂ ਲੱਗਣਗੀਆਂ, ਇਹਦੇ ਵਿੱਚ ਕਿੰਨੀਆਂ ਲੱਗਣਗੀਆਂ ਜਿੱਦਾਂ?
इसमें बाईस तेईस।
ਅੱਛਾ, ਯਾਨੀ ਕਿ ਦੋ ਕਿਲੋ ਆਟੇ 'ਚ ਬਾਈ ਤੇਈ ਟਰੇਆਂ ਹੈ ਨਾ।
हम्म।
ਤੇ ਦੇਖ ਸਕਦੇ ਹੋ ਵੀ ਕੀ ਨਾ ਇਟਾਲੀਅਨ ਸਟਾਈਲ ਭੱਠੀ ਕਹਿ ਲਓ, ਜਿੱਦਾਂ ਉਹਨਾਂ ਦੇ ਪੀਜ਼ਾ ਹੁੰਦਾ ਜਿਹਦਾ, ਤੇ ਉਹਨਾਂ ਨੇ ਵੀ ਇਦਾਂ ਹੀ ਬਣਾਇਆ ਹੁੰਦਾ ਵੀ ਇੱਕ ਸਾਈਡ ਤੇ ਉਹਨਾਂ ਦੀ ਲੱਕੜ ਗਰਮ ਹੁੰਦੀ ਰਹਿੰਦੀ, ਜਿੱਦਾਂ ਉਹਦੇ ਨਾਲ ਭੱਠੀ ਜਿਹੜੀ ਗਰਮ ਹੁੰਦੀ ਰਹਿੰਦੀ ਹੈ ਤੇ ਉਹਦੇ ਵਿੱਚ ਪੀਜ਼ਾ ਬਣਾਉਂਦੇ ਨੇ। ਉਹਨਾਂ ਦੇ ਥੱਲੇ ਵੀ ਟਾਇਲ ਲੱਗੀ ਹੁੰਦੀ ਹੈ ਇਦਾਂ ਹੀ, ਤੇ ਇਹਨਾਂ ਨੇ ਵੀ ਸੇਮ ਉਹੀ ਕਹਿ ਲਓ ਵੀ ਮੈਥਡ ਫੋਲੋ ਕਰ ਰਹੇ ਆ biscuit ਬਣਾਉਣ ਦਾ। ਤਾਂ ਤੁਸੀਂ ਸਪੀਡ ਚੈੱਕ ਕਰੋ ਵੀ ਕਿੱਦਾਂ ਐਨੀ ਲੰਬੀ ਰੋਲ ਹੈ ਇਹਨਾਂ ਕੋਲ ਤੇ ਉਹਦੇ ਨਾਲ ਐਂਡ ਤੱਕ ਜਿਹੜਾ biscuit ਲਗਾਇਆ ਜਾਂਦਾ ਤੇ ਹੱਥ ਰੁਕਦਾ ਨਹੀਂਗਾ ਵੀ ਚੱਲੀ ਜਾਂਦਾ। ਕਿਆ ਬਾਤ ਆ।
ਜਿਵੇਂ ਕਿ ਦੱਸਿਆ ਹੀ ਗਿਆ ਸੀ ਕਿ ਇੱਕ ਟਾਈਮ ਤੇ ਅਠਾਰਾਂ ਟਰੇਆਂ ਜਿਹੜੀਆਂ ਨੇ ਇਸ ਭੱਠੀ ਵਿੱਚ ਲੱਗਦੀਆਂ ਨੇ। ਬਣ ਕੇ ਤਿਆਰ ਹੋਇਆ biscuit, ਹੁਣ ਵਾਰੀ ਵਾਰੀ ਸਿਰ ਬਾਹਰ ਆ ਰਿਹਾ ਹੈ। ਕਿਆ ਗੋਲਡਨ ਗੋਲਡਨ ਬਰਾਊਨ ਕਹਿ ਸਕਦੇ ਹਾਂ ਵੀ ਕਿੰਨੇ ਜ਼ਬਰਦਸਤ biscuit ਬਣ ਕੇ ਤਿਆਰ ਹੋਏ ਨੇ। ਓਏ ਹੋਏ, ਕਿਆ ਖੁਸ਼ਬੂ ਆ ਰਹੀ ਹੈ। ਮੈਂ ਚਾਹੁੰਦਾ ਵੀ ਮੈਂ ਤੁਹਾਨੂੰ ਵੀ ਇਹਦਾ ਅਹਿਸਾਸ ਦਵਾ ਸਕਾਂ, ਬਟ ਮੈਂ ਪਰ ਮੈਂ ਨਹੀਂ ਕਰਾ ਸਕਦਾ, ਬਟ ਹੈ ਬਹੁਤ ਜ਼ਬਰਦਸਤ ਚੀਜ਼। ਤੁਸੀਂ ਦੇਖ ਸਕਦੇ ਹੋ ਵੀ ਇਹ 'ਚ ਖਸਖਸ ਵਾਲੇ ਬਣੇ ਸੀਗੇ ਤੇ ਖਸਖਸ ਦਾ ਕਿੰਨਾ ਸੋਹਣਾ ਉੱਪਰ ਟੈਕਸਚਰ ਆਇਆ। ਜ਼ੂਮ ਹੋ ਕਿਆ ਸੋਹਣਾ ਰੰਗ ਬਣ ਕੇ ਆਇਆ ਇਹਦਾ। ਇਹ ਵੀ ਸਾਰੀ ਦੇਖ ਲਓ ਕਲਾਕਾਰੀ ਹੈ ਵੀ ਕਿਸ ਹਿਸਾਬ ਨਾਲ ਬੇਕ ਕਰਨਾ ਹੈ, ਕਿਸ ਹਿਸਾਬ ਨਾਲ ਮਟੀਰੀਅਲ ਐਡ ਕਰਨਾ ਹੈ। ਤੁਹਾਨੂੰ ਸਾਰੀ ਮੈਂ ਮੇਕਿੰਗ ਦਿਖਾਤੀ, ਓਵਨ ਚੋਂ ਨਿਕਲਦੇ ਹੋਏ ਦਿਖਾਤੇ ਨਾ, ਜਿਹੜਾ ਦੇਸੀ ਓਵਨ ਜਿਹਨੂੰ ਕਹਿ ਸਕਦੇ ਆ। ਤੇ ਆ ਤੁਸੀਂ ਦੇਖੋ ਹੁਣ ਆਹ biscuit ਇਹ ਬਣ ਕੇ ਤਿਆਰ ਹੋਏ ਨੇ, ਕਿਆ ਜ਼ਬਰਦਸਤ ਆ। ਤੇ ਬਈ ਇਹ ਦੱਸੋ ਵੀ ਜੇ ਤੁਹਾਡੇ ਕੋਲ ਕਿਸੇ ਨੇ biscuit ਬਣਵਾਉਣ ਆਉਣਾ ਹੋਵੇ ਹਨਾ, ਤੁਸੀਂ ਕਿੱਥੇ ਬੈਠੇ ਹੋ, ਲੋਕੇਸ਼ਨ ਕੀ ਆ ਤੁਹਾਡੀ, ਉਹ ਦੱਸ ਦਿਓ ਇੱਕ ਵਾਰੀ।
जी जी रेलवे स्टेशन के पास गिल पिंड पड़ता है।
ਗਿੱਲ ਪਿੰਡ ਮੈਂ ਬਣਦੇ ਹੋ। ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਤੁਸੀਂ ਹੁੰਨੇ ਹੋ ਬੈਠੇ ਹਨਾ?
जी सुबह साढ़े सात आठ बजे लग जाते काम पे।
ਹਾਂ।
ये काम आता रहता तो सारा दिहाड़ी चलाते हैं, ये काम नहीं आया तो अपने बेचने वास्ते बना लेते हैं।
ਹੂੰ। ਅੱਛਾ,
फिर उसके बाद ये काम चलता रहता तो शाम तक चलाते हैं, शाम के सात आठ बजे तक।
ਤੇ ਇਹ ਦੱਸ ਦਿਓ ਵੀ ਜਿੱਦਾਂ ਜੇ ਕਿਸੇ ਨੇ ਦੋ ਕਿੱਲੋ ਆਟੇ ਦੇ biscuit ਬਣਵਾਉਣੇ ਆ, ਉਹਨੂੰ ਕੀ ਕੀ ਸਮਾਨ ਚਾਹੀਦਾ ਤੇ ਉਹ ਤੋਂ ਕਿੰਨੇ biscuit ਬਣਨਗੇ ਉਸ ਚੀਜ਼ ਤੋਂ?
सवा किलो खंड, किलो घी, किलो दूध, दो किलो आटा।
ਹਾਂ, ਅੱਛਾ ਜੀ। ਤੇ ਇਹਦੀ ਆਪਣੀ ਲਾਗਤ ਕਿੰਨੀ ਆਏਗੀ ਤੁਹਾਡੀ ਜਿਹੜੀ ਦੇ ਫੀਸ ਹੋ ਗਈ ਜਿਹਦੇ ਹਨਾ, ਉਹ ਲਾਗਤ ਕਿੰਨੀ ਆਏਗੀ ਦੋ ਕਿਲੋ ਆਟੇ ਤੇ?
ला दो किलो आटे से चार पाँच सौ।
ਬਸ, ਕਿਆ ਬਾਤ। ਤਾਂ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਘੱਟ ਰੇਟ ਹੈ, ਲਾਗਤ ਬਹੁਤ ਘੱਟ ਹੈ। ਤੇ ਅਸੀਂ ਤੁਹਾਨੂੰ ਵੀ ਜੇ ਤੁਸੀਂ ਚਾਹੁੰਦੇ ਹੋ ਵੀ ਪੁਰਾਣਾ ਜਿਹੜਾ ਟੇਸਟ ਤੁਹਾਡੇ ਬਜ਼ੁਰਗਾਂ ਨੇ ਤੁਹਾਨੂੰ ਕਦੇ ਛੋਟੇ ਤੁਹਾਨੂੰ ਕਿਤੇ ਖਵਾਇਆ ਹੋਵੇ ਹਨਾ, biscuit ਸੰਧਾਰੇ ਵਾਲੇ biscuit ਤੁਹਾਡੇ ਘਰੇ ਵੀ ਜੇ ਕਦੇ ਆਏ ਹੋਣ ਜਾਂ ਤੁਸੀਂ ਕਿਸੇ ਨੂੰ ਦਿੱਤੇ ਹੋਣ, ਤੇ ਤੁਸੀਂ ਉਹੀ ਵਾਲਾ ਸੇਮ ਜਿਹੜਾ ਜ਼ਾਇਕਾ ਜਿਹੜਾ ਚੱਖਣਾ ਚਾਹੁੰਦੇ ਹੋ ਤਾਂ ਇੱਥੇ ਆਓ ਗਿੱਲ ਪਿੰਡ, ਇਹਨਾਂ ਤੋਂ biscuit ਬਣਾਓ ਤੇ ਆਪਣੇ ਘਰ ਲੈ ਕੇ ਜਾਓ। ਤੇ ਇਦਾਂ ਦੇ ਹੋਰ ਫੂਡ ਸਟੋਰੀਜ਼ ਜਾਂ ਕਹਿ ਲਓ ਵੀ ਵਧੀਆ ਵਧੀਆ ਚੀਜ਼ਾਂ ਨੂੰ ਦੇਖਣ ਵਾਸਤੇ, ਐਕਸਪਲੋਰ ਕਰਨ ਵਾਸਤੇ ਫੋਲੋ ਕਰ ਲਓ the city headlines. Thank you.